ਧੁੰਦ ਬਹੁਤ ਪੈਂਦੀ ਸੀ ਆ, ਗੱਡੀ ਬ੍ਰੇਕ ਮਾਰੇ, ਸੰਤੁਲਨ ਵਿਗੜ ਗਿਆ, ਗੱਡੀ ਪਲਟ ਗਈ।
ਅੱਛਾ, ਧੁੰਦ ਦੇ ਕਾਰਨ ਜਿਹੜਾ ਪਸ਼ੂ ਸੀ ਉਹ ਨਜ਼ਰ ਨਹੀਂ ਆਇਆ।
ਬਸ ਬ੍ਰੇਕ ਲੱਗ ਗਈ, ਬ੍ਰੇਕ ਲੱਗਣ ਨਾਲ ਇੱਕੋ ਲਖਤ ਸੰਤੁਲਨ ਵਿਗੜਨ ਨਾਲ ਗੱਡੀ ਪਲਟ ਗਈ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਹ ਪਲਟਣ ਦੇ ਨਾਲ? ਹਾਂਜੀ?
1.25 ਲੱਖ ਦਾ ਜੀ।
1.25 ਕੁ ਲੱਖ?
ਹਾਂ, ਸਵਾ
ਸਵਾ ਡੇਢ ਦਾ ਨੁਕਸਾਨ ਹੋ ਗਿਆ ਜੀ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਅੱਜ ਨਵੰਬਰ ਮਹੀਨੇ ਦੀ 13 ਤਰੀਕ ਦਾ ਜਿਹੜਾ ਦਿਨ ਆ ਚੜ੍ਹ ਚੁੱਕਿਆ ਤੇ ਜਿਹੜਾ ਧੁੰਦ ਦਾ ਪ੍ਰਕੋਪ ਹੈ, ਜਿੱਥੇ ਸਮੁੱਚੇ ਪੰਜਾਬ ਦੇ ਵਿੱਚ ਧੁੰਦ ਦਾ ਜਿਹੜਾ ਕਹਿਰ ਸ਼ੁਰੂ ਹੋ ਚੁੱਕਿਆ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਅੱਜ ਜੋ ਪਹਿਲੇ ਦਿਨ ਦੀ ਧੁੰਦ ਹੈ, ਉਹ ਸਾਹਮਣੇ ਤੜਕਸਾਰ ਤੋਂ ਦੇਰ ਰਾਤ ਤੋਂ ਹੀ ਜਿਹੜੀ ਹੈ ਉਹ ਨਜ਼ਰ ਆਉਣੀ ਸ਼ੁਰੂ ਹੋ ਗਈ ਸੀ। ਇਸ ਵੇਲੇ ਕਰੀਬ ਸਮਾਂ ਜਿਹੜਾ 1 ਵਜੇ ਦਾ ਸਮਾਂ ਹੋ ਚੁੱਕਿਆ। ਸੋ ਤੁਸੀਂ ਦੇਖ ਸਕਦੇ ਹੋ ਕੈਮਰੇ ਦੀ ਅੱਖ 'ਚ ਕੈਦ ਹੁੰਦੀਆਂ ਤਸਵੀਰਾਂ। ਅਸੀਂ mukerian gurdaspur ਮੁੱਖ ਮਾਰਗ ਤੇ ਖੜ੍ਹੇ ਹਾਂ। mukerian gurdaspur ਮੁੱਖ ਮਾਰਗ ਤੇ ਪੈਂਦੇ ਚਾਵਾ ਪਿੰਡ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ 1:30 ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਧੁੰਦ ਅਜੇ ਵੀ ਧੁੰਦ ਜਿਹੜੀ ਹੈ ਕੈਮਰੇ ਦੀ ਅੱਖ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਦੂਰ ਤੱਕ ਜਿਹੜੀ ਹੈ ਨਜ਼ਰ ਆ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜਿੱਥੇ ਧੁੰਦ ਦਾ ਪ੍ਰਕੋਪ ਸ਼ੁਰੂ ਹੋ ਚੁੱਕਿਆ, ਉੱਥੇ ਹੀ ਜਿਹੜੇ ਹਾਦਸੇ ਨੇ, ਐਕਸੀਡੈਂਟ ਨੇ, ਉਹਨਾਂ ਦੇ ਵਿੱਚ ਵੀ ਵਾਧਾ ਹੋਣਾ ਜਿਹੜਾ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਚੁੱਕਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜੇ ਇੱਕ ਟਿੱਪਰ ਟਰੱਕ ਆ, ਟਰਾਲਾ, ਜੋ ਟਰਾਲਾ ਉਹ ਇੱਕ ਧੁੰਦ ਦੇ ਕਾਰਨ ਜਿਹੜਾ ਹਾਦਸਾ ਇੱਥੇ ਵਾਪਰ ਚੁੱਕਿਆ ਹੈ। ਸੋ ਵੱਡਾ ਨੁਕਸਾਨ ਜਿਵੇਂ ਜੋ ਝੋਨੇ ਦਾ ਲੱਦਿਆ ਹੋਇਆ ਜਿਹੜਾ ਟਰੱਕ ਆ, ਟਰਾਲਾ, ਉਹ ਪਲਟ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਬੋਰੀਆਂ ਨੇ, ਬੋਰੀਆਂ ਦੂਰ ਤੱਕ ਜਿਹੜੀਆਂ ਨੇ ਬਿਖਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇੱਥੇ ਸਾਡੇ ਨਾਲ ਟਰੱਕ ਮਾਲਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਹਾਦਸਾ ਵਾਪਰਿਆ, ਇਹ ਧੁੰਦ ਦੇ ਕਾਰਨ ਵਾਪਰਿਆ ਜਾਂ ਕੋਈ ਇਹਦੀ ਹੋਰ ਵਜ੍ਹਾ ਬਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਕਾਰਨ ਹੋਇਆ ਹਾਦਸਾ ਵਾਪਰਨ ਦਾ?
ਵੀਰ ਜੀ, ਰਾਤ ਨਾ 2-2:30 ਵਜੇ ਮੂਹਰੇ ਜਾਨਵਰ ਆ ਗਿਆ ਜੀ।
ਅੱਛਾ, ਪਸ਼ੂ ਆ ਗਿਆ ਕੋਈ?
ਪਸ਼ੂ ਆ ਗਿਆ ਜੀ। ਧੁੰਦ ਬਹੁਤ ਪੈਂਦੀ ਸੀ ਆ, ਗੱਡੀ ਬ੍ਰੇਕ ਮਾਰੇ ਤੋਂ ਵਿਗੜ ਗਿਆ, ਗੱਡੀ ਪਲਟ ਗਈ।
ਅੱਛਾ, ਧੁੰਦ ਦੇ ਕਾਰਨ ਜਿਹੜਾ ਪਸ਼ੂ ਸੀ ਉਹ ਨਜ਼ਰ ਨਹੀਂ ਆਇਆ।
ਬਸ ਬ੍ਰੇਕ ਲੱਗ ਗਈ, ਬ੍ਰੇਕ ਲੱਗਣ ਨਾਲ ਇੱਕ ਲੱਤ ਤੋਂ ਵਿਗੜਨ ਨਾਲ ਗੱਡੀ ਪਲਟ ਗਈ।
ਸੋ ਬਾਕੀ ਹਾਦਸੇ ਦੇ ਦੌਰਾਨ ਕਿਸੇ ਦਾ ਇੱਥੇ ਕੋਈ ਨੁਕਸਾਨ ਵਗੈਰਾ?
ਹੋਇਆ ਨਹੀਂ ਹੈਗਾ।
ਜਾਨੀ ਨੁਕਸਾਨ ਤੋਂ ਬਚਾ ਰਿਹਾ, ਵਾਲ ਵਾਲ ਬਚਾ ਰਿਹਾ।
ਹਾਂਜੀ, ਵਾਲ ਬਚ ਗਿਆ।
ਸੋ ਗੱਡੀ ਦਾ ਤੁਹਾਡਾ ਜਾਂ ਝੋਨੇ ਦਾ ਤੇ ਸਾਹਮਣੇ ਨਜ਼ਰ ਆ ਰਿਹਾ ਕਿ ਨੁਕਸਾਨ ਜਿਹੜਾ ਹੋਇਆ, ਉਹਦੀ ਜਿਹੜੀ ਸਾਂਭ ਸੰਭਾਲ ਦੇ ਵਿੱਚ ਤੁਸੀਂ ਜੁਟੇ ਹੋਏ ਹੋ।
ਹਾਂਜੀ।
ਤੇ ਦੂਜੇ ਪਾਸੇ ਗੱਡੀ ਜਿਹੜੀ ਹੈ ਤੁਹਾਡੀ, ਇਹਦਾ ਟਰੱਕ ਦਾ ਕੀ ਨੁਕਸਾਨ ਹੋਇਆ?
ਇਹਦਾ ਜੀ ਡੀਜ਼ਲ ਟੈਂਕੀ ਪਾੜ ਕੇ ਡੀਜ਼ਲ ਡੁੱਲ੍ਹ ਗਿਆ।
ਮੇਰਾ ਖਿਆਲ ਉਹ ਸਾਹਮਣੇ ਖਿੱਲਰੀ ਹੋਈ ਆ।
ਹਾਂਜੀ, ਹਾਂ।
ਜਿਹੜੀ ਡੀਜ਼ਲ ਦੀ ਟੈਂਕੀ ਆ।
ਟਾਇਰ ਪਾੜ ਗਿਆ ਜੀ।
ਟਾਇਰ ਪਾੜ ਗਿਆ।
ਤੇ ਬੈਟਰੀ ਪਾੜ ਗਈ ਜੀ।
ਬੈਟਰੀ ਤੇ ਦੂਸਰਾ ਜਿਹੜਾ ਗੇੜੇ ਦਾ, ਇਹ ਵੀ ਤੁਹਾਡਾ ਨੁਕਸਾਨ ਹੋਇਆ।
ਹਾਂ, ਨੁਕਸਾਨ।
ਤੇ ਇਹ ਜਿਹੜਾ ਗੇੜਾ ਤੁਸੀਂ ਕਿੱਥੋਂ ਚੱਕਿਆ ਸੀ ਤੇ ਕਿੱਥੇ ਜਾ ਕੇ ਲਾਹੁਣਾ ਸੀ?
ਇਹ ਬ੍ਰਹਮਪੁਰ ਤੋਂ ਦੀਨਾਨਗਰ ਕੋਲੋਂ ਜੀ, ਨਾਭਾ।
ਨਾਭਾ।
ਹਾਂਜੀ।
ਅੱਛਾ, ਬ੍ਰਹਮਪੁਰ ਤੋਂ ਚੁੱਕਿਆ ਸੀ, ਕਿਸੇ ਆੜ੍ਹਤੀ ਤੋਂ ਚੁੱਕਿਆ ਸੀ, ਮੰਡੀ ਤੋਂ?
ਮੰਡੀ ਤੋਂ ਚੱਕਿਆ ਸੀ ਸਰਕਾਰੀ ਮਾਲ ਜੀ।
ਅੱਛਾ।
ਤੇ ਸ਼ੈਲਰ ਦਾ ਲੈ ਕੇ ਆਏ ਨਾਭੇ ਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਕੁੱਲ ਮਿਲਾ ਕੇ ਜੇ ਅਨੁਮਾਨ ਲਗਾਇਆ ਜਾਏ, ਆਈਡੀਆ ਤੁਹਾਡਾ, ਕਿੰਨਾ ਕੁ ਨੁਕਸਾਨ ਹੋ ਗਿਆ ਇਹ ਪਲਟਣ ਦੇ ਨਾਲ?
1.25 ਲੱਖ।
ਹਾਂਜੀ?
1.25 ਲੱਖ ਦਾ ਜੀ।
1.25 ਕੁ ਲੱਖ?
ਹਾਂ, 1.25 ਲੱਖ।
ਸਵਾ ਡੇਢ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ, ਹਾਂਜੀ। ਬਾਕੀ ਹੁਣ ਟਰਾਲੀ ਚੱਕ ਕੇ ਪਤਾ ਲੱਗੂਗਾ ਜੀ, ਕੋਈ ਥੱਲੇ ਐਂਗਲ ਵਿੰਗਾ ਹੋਇਆ ਜੀ।
ਹਾਂ, ਜਦੋਂ ਇਹਨੂੰ ਟ੍ਰੇਲਰ ਨੂੰ ਸਿੱਧਾ ਕਰੋਗੇ, ਫਿਰ ਪਤਾ ਲੱਗੂਗਾ ਕਿ ਇਹਦੇ ਕਿਹੜੇ ਪਾਰਟਸਾਂ ਦਾ ਨੁਕਸਾਨ ਹੋਇਆ।
ਕ੍ਰੇਨ ਨਾਲ ਚੱਕੋ, ਹਾਂਜੀ।
ਸੋ ਨਿਰਲੇਪ ਟੀਵੀ ਤੇ ਅਜਿਹੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕਰਨ ਦਾ ਸਾਡਾ ਮੁੱਖ ਮਕਸਦ ਇਹ ਵੀ ਰਹਿੰਦਾ ਕਿ ਜਿਵੇਂ ਧੁੰਦ ਦਾ, ਤੁਹਾਨੂੰ ਦੱਸ ਦਈਏ ਕਿ ਧੁੰਦ ਦਾ ਜਿਹੜਾ ਪ੍ਰਕੋਪ ਆ ਉਹ ਸ਼ੁਰੂ ਹੋ ਚੁੱਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ mukerian gurdaspur ਮੁੱਖ ਮਾਰਗ ਦੇ ਉੱਤੇ ਤਸਵੀਰਾਂ ਦਰਸਾ ਰਹੀਆਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਇਹ ਰੋਡ ਜਿਹੜਾ ਹੈ, ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਬਹੁਤ ਵਾਰੀ ਇਹਦਾ ਜਿਹੜਾ ਪਲਾਨ ਆ, ਇਹਦੀ ਯੋਜਨਾ ਜਿਹੜੀ ਆ ਫੋਰ ਲਾਈਨ ਬਣਾਉਣ ਦੀ ਜਿਹੜੀ ਆ ਸਰਕਾਰਾਂ ਵੱਲੋਂ ਤਿਆਰ ਕੀਤੀ ਗਈ ਆ, ਪਰ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਰੱਦ ਜਿਹੜੀ ਆ ਹੋ ਜਾਂਦੀ ਰਹੀ ਹੈ। ਕਹਿਣ ਦਾ ਮਤਲਬ ਠੰਡੇ ਬਸਤੇ 'ਚ ਪੈ ਜਾਂਦੀ ਰਹੀ ਆ। ਜਿੱਥੇ ਤੰਗ ਰੋਡ ਦਾ ਕਰਕੇ ਇੱਥੇ ਹਾਦਸੇ ਜਿਹੜੇ ਅਕਸਰ ਹੀ ਵਾਪਰਦੇ ਰਹਿੰਦੇ ਨੇ, ਉੱਥੇ ਹੀ ਹੁਣ ਤੁਹਾਨੂੰ ਦੱਸਣਾ ਇਹ ਵੀ ਜ਼ਰੂਰੀ ਬਣ ਜਾਂਦਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜਿੱਥੇ ਸਮੁੱਚੇ ਪੰਜਾਬ ਦੇ ਵਿੱਚ ਧੁੰਦ ਦਾ ਪ੍ਰਕੋਪ ਸ਼ੁਰੂ ਹੋ ਚੁੱਕਿਆ, ਉੱਥੇ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਇਸ ਬੇਟ ਇਲਾਕੇ ਦੇ ਵਿੱਚ ਧੁੰਦ ਜ਼ਿਆਦਾ ਪੈਣ ਦਾ ਇੱਕ ਹੋਰ ਵੀ ਕਾਰਨ ਰਹਿੰਦਾ ਕਿ ਜਿਵੇਂ ਪੁਰਾਣੇ ਸ਼ਾਲੇ ਤੋਂ ਇੱਥੋਂ 1.5-2 ਕਿਲੋਮੀਟਰ ਦੀ ਪਿੱਛੇ ਦੂਰੀ ਤੇ ਮੁਕੇਰੀਆਂ ਰੋਡ ਦੇ ਉੱਤੇ ਸਥਿਤ ਪੁਰਾਣਾ ਸ਼ਾਲਾ ਬਾਜ਼ਾਰ ਤੋਂ ਅੱਗੇ 2-2.5 ਕਿਲੋਮੀਟਰ ਦੀ ਦੂਰੀ ਦੇ ਉੱਤੇ ਦਰਿਆ ਬਿਆਸ ਆ ਜਾਂਦਾ ਹੈ। ਦਰਿਆ ਬਿਆਸ ਦਾ ਕਾਰਨ ਜਿਹੜੀਆਂ ਹੁਸ਼ਿਆਰਪੁਰ ਤੋਂ, ਜਲੰਧਰੋਂ ਜਾਂ ਦਿੱਲੀ ਸਾਈਡ ਤੋਂ ਜਿੰਨੀ ਵੀ ਟ੍ਰੈਫਿਕ ਆਉਂਦੀ ਆ ਵੱਡੀ ਤਾਦਾਦ ਦੇ ਵਿੱਚ, ਉਹਨਾਂ ਨੂੰ ਜ਼ਿਆਦਾ ਧੁੰਦ ਦਾ ਜਿਹੜਾ ਸਾਹਮਣਾ ਇਸ ਕਰਕੇ ਵੀ ਕਰਨਾ ਪੈਂਦਾ ਕਿ ਦਰਿਆਈ ਖੇਤਰ ਹੋਣ ਕਰਕੇ, ਬੇਟ ਦਾ ਸਲਾਬ ਖੇਤਰ ਹੋਣ ਕਰਕੇ ਇੱਥੇ ਬਾਕੀ ਖੇਤਰਾਂ ਨਾਲੋਂ ਜਿਹੜੀ ਆ ਧੁੰਦ ਦਾ ਪ੍ਰਕੋਪ ਜਿਹੜਾ ਹਮੇਸ਼ਾ ਹੀ ਜਿਹੜਾ ਜ਼ਿਆਦਾ ਦੇਖਣ ਨੂੰ ਮਿਲਦਾ। ਇਸ ਕਰਕੇ ਇਸ ਰੋਡ ਦੇ ਰਾਹੀਂ ਚੱਲਣ ਵਾਲੇ ਜਿੰਨੇ ਵੀ ਵਾਹਨ ਚਾਲਕ ਨੇ, ਰਾਹਗੀਰ ਨੇ, ਉਹਨਾਂ ਨੂੰ ਇਸ ਚੈਨਲ ਦੇ ਥਰੂ ਜਿਹੜਾ ਅਵੇਅਰ ਕੀਤਾ ਜਾਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਿਨੋਂ ਦਿਨ ਜਿਹੜਾ ਧੁੰਦ ਦਾ ਪ੍ਰਕੋਪ ਹੈ ਉਹ ਹੋਰ ਜ਼ਿਆਦਾ ਵੱਧਦਾ ਨਜ਼ਰ ਆਏਗਾ। ਇਸ ਕਰਕੇ ਸੁਚੇਤ ਹੋ ਕੇ ਡਰਾਈਵਿੰਗ ਕਰਨ ਦੀ ਇਸ ਰੋਡ ਦੇ ਉੱਤੇ ਲੋੜ ਹੈ। ਸੋ ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, Gurdaspur.